ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, Kuljinder Dairy Farm ਤੇ ਤੁਹਾਡਾ ਬਹੁਤ-ਬਹੁਤ welcome ਹੈ। ਅੱਜ ਦੀ ਵੀਡੀਓ ਦੇ ਵਿੱਚ ਹੈਗੇ ਆ ਆਪਣੇ ਕੋਲੋਂ ਦੋ ਪਸ਼ੂ। ਆਓ ਵੀਰ ਨਾਲ ਕਰਦੇ ਆ ਗੱਲਬਾਤ, ਲੈਂਦੇ ਆ ਪੂਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਠੀਕ ਠਾਕ ਵਧੀਆ ਜੀ।
ਠੀਕ ਹੈ ਜੀ। ਤੇ ਆਪਣੇ ਕੋਲ ਕੀ ਅੱਜ?
ਅੱਜ ਦੋ ਪਸ਼ੂ ਆ ਵੀਰ ਜੀ, ਆਪਣਾ Kuljinder Dairy Farm ਆ।
ਠੀਕ ਹੈ ਜੀ।
ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਇਹੋ ਬੇਨਤੀ ਆ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਵੀਰ ਜੀ, ਲਾਈਕ ਕਰੋ, ਸ਼ੇਅਰ ਕਰੋ, ਜੋ ਵੀ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਵਿਖਾਈ ਜਾਵੇ।
ਸਬਸਕ੍ਰਾਈਬ। ਠੀਕ ਹੈ ਜੀ। ਹਾਂਜੀ,
ਹਾਂਜੀ, ਆਪਣਾ ਪਿੰਡ ਹੈਗਾ ਵੀਰ ਜੀ Dadupura, ਤਹਿਸੀਲ Majitha ਵਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ ਜੀ।
ਠੀਕ ਹੈ ਜੀ। ਤੇ ਜ਼ਿਲ੍ਹਾ ਅੰਮ੍ਰਿਤਸਰ ਆ। ਤੇ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰ ਆਪਣਾ।
ਮੋਬਾਈਲ ਨੰਬਰ ਉਨਾਸੀ ਸੱਤ ਸੈਂਤੀ ਤੇ ਸਤਾਹਠ ਤਿੰਨ ਅਠਾਰਾਂ ਵੀਰ ਜੀ।
ਠੀਕ ਹੈ ਜੀ। ਆਓ ਕਰਦੇ ਹਾਂ ਆਪਾਂ ਸਟਾਰਟ।
ਹਾਂਜੀ, ਆਹ ਵੀਰ ਜੀ ਵੈੜ ਜੋ ਪਹਿਲਾ, ਪਹਿਲਾ ਸੂਆ ਵੱਛੀ, ਦੋ ਦੰਦ ਵੈੜ ਜੋ।
ਅੱਛਾ, ਇਧਰੋਂ ਪਹਿਲਾਂ ਆ। ਠੀਕ ਹੈ ਜੀ। ਅੱਛਾ, ਦੋ ਦੰਦ ਆ।
ਹਾਂਜੀ, ਹਜੇ ਦੋ ਦੋ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਜੀ।
ਠੀਕ ਹੈ, ਦਿਨ ਪੂਰੇ ਹੋਣੇ ਹੋਣੇ ਅਜੇ।
ਹਾਂ, ਹਜੇ ਦਿਨ ਪੰਦਰਾਂ ਲੈ ਜੂਗੀ ਵੱਛੀ।
ਠੀਕ ਹੈ। ਤੇ ਬਣੀ ਵੇਖੋ ਜੀ, ਮੈਂ ਨਾ ਬਹੁਤ ਵਧੀਆ ਪੂਰੀ ਐ ਸੀਲ ਠੰਡੀ।
ਬਹੁਤ ਚੰਗੀ ਵੱਛੀ ਵੀਰ,
ਠੀਕ ਠੀਕ ਹੈ ਜੀ। ਲੈ ਆਓ ਵੀਰ ਜੀ।
ਚੰਗੀ ਜਾਤ ਨਸਲ ਫੁੱਲ ਆ ਵੱਛੀ ਵੈੜੀ ਵੇਖੋ।
ਠੀਕ ਠੀਕ ਹੈ ਜੀ। ਵੇਖਣ ਚ ਵੇਖ ਸਕਦੇ ਜੇ, ਖਿਲਾਰਿਓ ਮਾੜੀ ਜੀ, ਡਰਦੀ ਹੈ ਨਾ ਲੱਗਦਾ। ਵੇਖੋ ਤੁਸੀਂ, ਚੰਗਾ ਐ
ਹਾਂਜੀ ਹਾਂਜੀ,
ਗੱਡਿਆ ਪੂਰਾ।
ਮੂੰਹਾਂ ਵੀ ਦੋ ਦੰਦ ਆ ਵੱਛੀ ਤੇ ਜਾਤ ਨਸਲ ਵੇਖੋ ਵੈੜੀ ਕਿੱਡੀ, ਤੇ ਹੈ ਵੀ ਠੰਡੀ ਸੀਲ ਹੈ ਵੱਛੀ।
ਠੀਕ ਠੀਕ ਹੈ ਜੀ। ਠੀਕ ਹੈ, ਠੰਡੀ ਸੀਲ। ਤੇ ਕੀ ਜੇ ਇਹਦਾ ਰੇਟ?
ਹਾਂਜੀ, ਦੇਣਾ ਹੀ ਇਹਨੇ ਪੰਦਰਾਂ ਲਏ ਨੇ ਜੋ।
ਅੱਛਾ, ਦੇਣੇ ਤੇ ਪੰਦਰਾਂ ਹੈਗੇ ਆ ਜੇ ਇਹਦੇ, ਮਤਲਬ ਹੋਰ ਬਣ ਜੂ ਇੱਕ ਨਾ, ਹੋਰ ਬਣ ਜੂ।
ਹਾਂ, ਵੱਛੀ ਦੇ ਬਹੁਤ ਚੰਗੀ ਵੱਛੀ ਬਣੀ ਆ, ਇਹ ਤੀਹ ਲੀਟਰ ਵਾਲੀ ਦੀ ਵੈੜੀ ਆ ਮਗਰ।
ਠੀਕ ਠੀਕ ਹੈ ਜੀ।
ਹਾਂਜੀ, ਚੰਗੀ ਵੱਛੀ।
ਠੀਕ। ਤੇ ਕੀ ਜੇ ਇਹਦਾ ਰੇਟ ਮੁੱਲ ਆਪਾਂ ਕੀ ਕਰਦੇ ਹਾਂ ਆਪਾਂ?
ਰੇਟ ਵੀਰ ਜੀ, ਵੱਛੀ ਸੂਈ ਹੁੰਦੀ ਤੇ ਵੱਛੀ ਨੱਬੇ ਦੀ, ਪਚਾਸੀ ਦੀ।
ਅੱਛਾ ਜੀ,
ਹੁਣ ਹਾਂ ਨਾ ਜਿਹੜੀ ਵੱਛੀ ਪੱਕੀ ਪਝੱਤਰ ਹਜ਼ਾਰ ਦੀ ਦੇ ਦਾਂਗੇ, ਪਝੱਤਰ ਹਜ਼ਾਰ ਦੀ ਵੈੜ ਦੇ ਦਾਂਗੇ, ਦੋ ਹਜ਼ਾਰ ਰੁਪਈਆ ਛੱਡਾਂਗੇ, ਤਿਹੱਤਰ ਦੀ ਦੇਵਾਂਗੇ ਸਿਰਫ।
ਪਝੱਤਰ ਹਜ਼ਾਰ ਦੀ। ਉਹਦੇ 'ਚ ਕੋਈ ਮਾਨਤਾਨ ਛੋਟ ਕੋਈ? ਅੱਛਾ, ਤਿਹੱਤਰ ਹਜ਼ਾਰ ਦੀ।
ਹਾਂ, ਵੱਛੀ ਸੂਈ ਨੱਬੇ ਦੀ, ਪੂਰੀ ਜਾਤ ਨਸਲ, ਤੀਹ ਲੀਟਰ ਦੁੱਧ ਹੀ ਇਹਦੀ ਮਾਂ ਮਾਂ ਥੱਲੇ ਵੈੜ ਦੇ।
ਠੀਕ ਹੈ ਜੀ।
ਚੰਗੀ ਚੰਗੀ ਯਾਨੀ ਕਿ ਗਾਂ ਦੀ ਵੈੜੀ ਆ।
ਤੇ ਜੇ ਕੋਈ ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਆ ਮੀਣੀ ਮੱਝ ਸੂਈ ਜੋ ਤਾਜੀ,
ਤੇ ਬਾਕੀ ਆਪਾਂ ਇੱਧਰ ਆ ਜਾਈਏ। ਅੱਛਾ, ਤਾਜੀ ਤਾਜੀ ਸੂਈ। ਕਿੰਨੇ ਦਿਨਾਂ ਦੀ ਜੇ ਸੂਈ?
ਦੁੱਧ ਵੀਰ ਜੀ ਸੂਈ ਨੂੰ ਹੋ ਗਏ ਦਸ ਦਿਨ, ਬਾਰਾਂ, ਦਸ ਤੋਂ ਬਾਰਾਂ ਦਿਨ ਹੋਏ ਹੋਣਗੇ।
ਠੀਕ ਠੀਕ ਹੈ ਜੀ। ਅੱਛਾ ਜੀ।
ਦੁੱਧ ਕੋਈ ਕੰਡੇ ਵਾਲਾ ਲੈ ਜਾਏ ਤੇਰਾਂ ਲੀਟਰ ਚੋਗੇ ਦੋਵਾਂ ਟਾਈਮਾਂ, ਤੇਰਾਂ ਲੀਟਰ ਦੁੱਧ ਆ।
ਅੱਛਾ, ਕੰਡੇ ਵਾਲਾ ਤੇਰਾਂ ਲੀਟਰ, ਗਰੰਟੀ ਫੁੱਲ, ਫੁੱਲ ਗਰੰਟੀ।
ਹਾਂਜੀ ਹਾਂਜੀ ਹਾਂਜੀ, ਜੇ ਬੱਚੇ ਨੂੰ ਵੀ ਨਾ ਛੱਡਾਂਗੇ ਤੇ ਦੁੱਧ ਸਾਢੇ ਤੇਰਾਂ ਚੌਦਾਂ ਕਿਲੋ ਹੀ ਹੋ ਸਕਦਾ।
ਅੱਛਾ, ਬੱਚੇ ਨੂੰ ਜੇ ਨਾ ਛੱਡੀਏ ਤੇ।
ਹਾਂ, ਤੇਰਾਂ ਕਿਲੋ ਦੁੱਧ ਪੱਕਾ।
ਠੀਕ ਹੈ। ਤੇ ਮਗਰ ਹੈ ਕੀ ਜੇ, ਕੱਟਾ ਕੱਟੀ ਜੇ?
ਕੱਟਾ ਗਿਆ ਮਗਰੇ ਦੇ, ਚਵਾ ਚੂ ਦੀ ਚੰਗੀ ਆ, ਮੈਂ ਬੜੀ ਪੋਲੀ।
ਅੱਛਾ, ਮਗਰ ਕੱਟਾ ਆ ਗਿਆ, ਕੱਟਾ ਵੀ ਚੰਗਾ ਪਲਿਆ। ਠੀਕ ਹੈ ਜੀ। ਤੇ ਵੇਖ ਲਈਏ, ਇਹਨੂੰ ਵੀ ਖੋਲੋ।
ਹਾਂਜੀ,
ਵੇਖ ਸਕਦੇ ਜੇ ਥੱਲੋਂ ਵੀ ਚੰਗਾ ਥਣ ਭਾਂਡਾ ਵੀ।
ਮਗਰੋਂ ਖਾ
ਲੈ ਆਓ ਵੀਰ ਜੀ। ਵੇਖ ਸਕਦੇ ਜੇ ਵੀਰ ਜੀ ਤੁਸੀਂ, ਤੋਰ ਵੀ ਚੰਗੀ ਵਧੀਆ।
ਠੀਕ ਹੈ, ਤੇ ਮਗਰ
ਮਗਰ ਵੀਰ ਜੀ ਇਹਦੇ ਆਪਣਾ ਕੱਟਾ ਆ ਗਿਆ ਜੀ।
ਕੱਟਾ।
ਹਾਂਜੀ, ਤੇ ਰੇਟ ਇਹਦਾ ਵੀਰ ਜੀ ਹੈਗਾ ਇਹ ਦੁੱਧ ਦੇ ਹਿਸਾਬ ਨਾਲ ਤੇ ਮੈਂ ਹੈਗੀ ਇੱਕ ਦਸ ਦੀ ਲੱਖ ਦੀ ਵੀ।
ਠੀਕ ਠੀਕ। ਤੇ ਅੱਛਾ, ਇੱਕ ਦਸ ਲੱਖ ਦੀ।
ਹਾਂਜੀ, ਪਰ ਇਹ ਹਾਂ ਨਾ ਜਿਹੜੀ ਆ ਪਚਾਸੀ ਹਜ਼ਾਰ ਦੀ ਦੇਣੀ ਸਿਰਫ।
ਇਹ ਪਚਾਸੀ ਹਜ਼ਾਰ ਦੀ ਜਿਹੜੀ ਛੱਡ ਦੇਣੀ ਆਪਾਂ।
ਚਵਾ ਇੱਕ ਨੰਬਰ। ਹਾਂਜੀ ਹਾਂਜੀ ਹਾਂਜੀ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਇਹ ਚਵਾ ਇੱਕ ਨੰਬਰ ਹੈ। ਠੀਕ ਹੈ, ਪੂਰੀ ਗਰੰਟੀ ਤੇਰਾਂ ਕਿਲੋ ਦੁੱਧ ਦੀ, ਪੂਰੀ ਗਰੰਟੀ ਦੁੱਧ ਦੀ।
ਤੇਰਾਂ ਕਿਲੋ ਦੀ ਪੂਰੀ ਗਾਰੰਟੀ, ਕੋਈ ਤਿੰਨ ਲੀਟਰ ਤਿੰਨ ਟਾਈਮ ਮਿਣ ਕੇ ਖੜੇ, ਯਾਨੀ ਕਿ ਲੀਟਰ ਦਾ।
ਅੱਛਾ ਜੀ, ਤੇ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰ ਆਪਣਾ।
ਹਾਂਜੀ, ਬਾਕੀ ਵੀਰ ਜੀ ਆਪਣਾ ਮੋਬਾਈਲ ਨੰਬਰ ਹੈਗਾ ਉਨਾਸੀ ਸੱਤ ਸੈਂਤੀ ਤੇ ਸਤਾਹਠ ਤਿੰਨ ਅਠਾਰਾਂ, ਪਿੰਡ Dadupura, ਤਹਿਸੀਲ Majitha ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਠੀਕ ਹੈ ਜੀ,
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਵੀ ਇਹ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ, ਜੋ ਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਇਹ ਚੈਨਲ ਤੇ ਰੋਜ਼ ਵਿਖਾਈ ਜਾਵੇ।
ਠੀਕ ਹੈ ਜੀ। ਹਾਂਜੀ ਹਾਂਜੀ, ਜਾਇਜ਼ ਬਿਲਕੁਲ ਜਿਹੜੇ ਭਾਅ ਨਾ।
ਡੰਗਰ ਜਾਇਜ਼ ਬਿਲਕੁਲ ਭਾਅ ਨਾਲ ਕੱਢ ਕੇ ਵਿਖਾਵਾਂਗੇ।
ਹਾਂ ਠੀਕ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਜਾਇਜ਼ ਬਿਲਕੁਲ। ਸਤਿ ਸ਼੍ਰੀ ਅਕਾਲ ਵੀਰ ਜੀ।